Machhiwara ਨੇੜਲੇ ਲੱਗਦੇ Sutlej ਦਰਿਆ ਦਾ ਨਾਜ਼ੁਕ ਸਥਾਨ ਪਿੰਡ ਧੁੱਲੇਵਾਲ ਦੇ ਧੁੱਸੀ ਬੰਨ੍ਹ ਦਾ ਅੱਜ ਪੁਲਿਸ ਜ਼ਿਲ੍ਹਾ ਖੰਨਾ ਦੇ ਐੱਸ.ਐੱਸ.ਪੀ. ਡਾਕਟਰ ਜੋਤੀ ਯਾਦਵ ਵੱਲੋਂ ਜਾਇਜ਼ਾ ਲਿਆ ਗਿਆ। ਇਸ ਮੌਕੇ ਉਹ ਪਿੰਡ ਦੀਆਂ ਔਰਤਾਂ ਨੂੰ ਮਿਲੇ ਅਤੇ ਉਹਨਾਂ ਨੂੰ ਹੌਸਲਾ ਦਿੰਦਿਆਂ ਕਿਹਾ ਕਿ Sutlej ਦਰਿਆ ਕਿਨਾਰੇ ਵਸਦੇ ਪਿੰਡਾਂ ਦੇ ਲੋਕਾਂ ਦੀ ਜਾਨ ਮਾਲ ਰੱਖਿਆ ਲਈ ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਅਲਰਟ ਤੇ ਹੈ ਅਤੇ ਕਿਸੇ ਵੀ ਤਰ੍ਹਾਂ ਦੀ ਸਥਿਤੀ ਨਾਲ ਨਜਿੱਠਣ ਲਈ ਪੁਖਤਾ ਪ੍ਰਬੰਧ ਹਨ।
ਅੱਜ ਇੱਥੇ ਪਾਣੀ ਦਾ ਲੈਵਲ ਥੋੜਾ ਕੱਲ ਨਾਲੋਂ ਘਟਿਆ ਹੈਗਾ ਤੇ ਬਚਾਵ ਹੈਗਾ ਤੇ ਬਚਾਵ ਦਾ ਉੱਦਾਂ ਵੀ ਕੰਮ ਚੱਲ ਰਿਹਾ ਹੈ ਤੇ ਜਿੱਥੇ ਵੀ ਕੁਝ ਵੀਕ ਪੁਆਇੰਟ ਸੀਗੇ, ਉਹਨਾਂ ਨੂੰ ਪਿੰਡ ਵਾਲੇ ਨੇ ਤੇ ਬਾਕੀ ਮਹਿਕਮੇ ਨੇ ਸਾਰਿਆਂ ਨੇ ਮਿਲ ਕੇ ਹੀ ਉਹਨੂੰ ਸਟਰੈਂਥਨ ਕੀਤਾ ਹੈ ਤਾਂ ਕਿ ਕੋਈ ਵੀ ਵੀਕ ਪੁਆਇੰਟ ਨਾ ਰਹੇ ਜਿੱਥੋਂ ਪਾਣੀ ਅੰਦਰ ਆ ਸਕੇ। ਤੇ ਅੱਗੇ ਵੀ ਕੱਲ ਡੀਸੀ ਸਾਹਿਬ ਵੀ ਇੱਥੇ ਕਾਫੀ ਦੇਰ ਲਾ ਕੇ ਗਏ, ਉਹ ਵੀ ਕਲੋਜ਼ਲੀ ਸਾਰੀ ਚੀਜ਼ ਦੇਖ ਰਹੇ ਤੇ ਅੱਗੇ ਰੋਪੜ ਜ਼ਿਲ੍ਹੇ ਨਾਲ ਵੀ ਐਡਮਿਨਿਸਟ੍ਰੇਸ਼ਨ ਦਾ ਪੂਰਾ ਟਾਈ ਅਪ ਹੈਗਾ ਕਿ ਉੱਥੋਂ ਅਗਰ ਨੰਗਲ ਡੈਮ ਤੋਂ ਪਾਣੀ ਜਿਵੇਂ ਜਿਵੇਂ ਵੀ ਛੱਡਿਆ ਜਾਂਦਾ ਹੈਗਾ, ਅਕੋਰਡਿੰਗਲੀ ਫਿਰ ਅੱਗੇ ਦੇ ਰਾਹਤ ਕਾਰਜ ਚੱਲਦੇ ਰਹਿਣਗੇ ਤੇ presently everything is under control ਤੇ ਸਾਰਾ ਠੀਕ ਹੈਗਾ।
ਕੁਝ ਅਫਵਾਹ ਫੈਲੀਆਂ ਨੇ ਵੀ ਧੁੱਸੀ ਬੰਨ੍ਹ ਕੋਈ ਟੁੱਟ ਰਿਹਾ ਜੀ, ਕੋਈ ਫੋਨ ਆ ਰਹੇ ਬਾਹਰੋਂ ਜੀ, ਇਹੋ ਜਿਹੀ ਕੋਈ ਪੋਜੀਸ਼ਨ ਲੱਗ ਰਹੀ ਹੈ ਆਪਣੇ ਪੁਲਿਸ ਜ਼ਿਲ੍ਹਾ ਖੰਨਾ ਚ ਏਰੀਆ 'ਚ?
ਨਹੀਂ, ਖੰਨਾ ਦੇ ਵਿੱਚ ਕਿਉਂਕਿ Machhiwara ਦਾ ਹੀ ਏਰੀਆ ਹੈਗਾ ਜੋ ਦਰਿਆ ਦੇ ਨਾਲ ਨਾਲ ਲੱਗਦਾ ਹੈਗਾ, ਕਿਤੇ ਵੀ ਇੱਦਾਂ ਦਾ ਕੋਈ ਵੀ ਇਨਸੀਡੈਂਟ ਨਹੀਂ ਹੋਇਆ ਜਿੱਥੇ ਬੰਨ ਟੁੱਟਿਆ ਹੋਏ ਤੇ ਜਿੱਥੇ ਵੀ ਪਾਣੀ ਆਇਆ ਹੋਏ ਤੇ ਸਾਰੀ ਚੀਜ਼ ਅੰਡਰ ਕੰਟਰੋਲ ਹੈ ਤੇ ਲੇਕਿਨ ਸਾਰੀ ਸਿਚੁਏਸ਼ਨ ਨੂੰ ਕਲੋਜ਼ਲੀ ਐਡਮਿਨਿਸਟ੍ਰੇਸ਼ਨ ਖੰਨਾ ਦੀ ਵੀ ਤੇ ਖੰਨਾ ਪੁਲਿਸ ਵੀ ਤੇ ਰੋਪੜ ਪੁਲਿਸ ਤੇ ਰੋਪੜ ਐਡਮਿਨਿਸਟ੍ਰੇਸ਼ਨ ਦਾ ਨਾਲ ਵੀ ਸਾਡਾ ਟਾਈ ਅਪ ਹੈਗਾ ਤੇ ਜਿਵੇਂ ਦੀ ਵੀ ਸਿਚੁਏਸ਼ਨ ਹੁੰਦੀ, ਲੋਕਾਂ ਨੂੰ ਐਕਚੁਅਲ ਪੋਜੀਸ਼ਨ ਹੀ ਦੱਸੀ ਜਾਏਗੀ ਤੇ ਜੋ ਨੈਸੈਸਰੀ ਐਕਸ਼ਨ ਉਹ ਵੀ ਲਿੱਤਾ ਜਾਏਗਾ।
ਫਿਲਹਾਲ ਕੋਈ ਘਬਰਾਉਣ ਦੀ ਲੋੜ ਤਾਂ ਨਹੀਂ?
ਨਹੀਂ, ਬਿਲਕੁਲ ਵੀ ਨਹੀਂ।
ਇਸੇ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਿਰਦੇਸ਼ਾਂ ਤੇ ਇਤਿਹਾਸਕ ਗੁਰਦੁਆਰਾ ਸ਼੍ਰੀ ਚਰਨ ਕੰਵਲ ਸਾਹਿਬ Machhiwara ਤੋਂ Sutlej ਦਰਿਆ ਦੇ ਧੁੱਸੀ ਬੰਨ੍ਹ ਤੇ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ। ਇਸ ਮੌਕੇ ਤੇ ਕਥਾਵਾਚਕ ਬਚਿੱਤਰ ਸਿੰਘ ਦਾ ਕਹਿਣਾ ਹੈ ਕਿ ਸ਼੍ਰੋਮਣੀ ਕਮੇਟੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਨਿਰਦੇਸ਼ ਹਨ ਕਿ ਜਿੱਥੇ ਕਿਤੇ ਵੀ ਹੜ੍ਹਾਂ ਦੌਰਾਨ ਲੰਗਰ ਦੀ ਜ਼ਰੂਰਤ ਪੈਂਦੀ ਹੈ ਤਾਂ ਉੱਥੇ ਤੁਰੰਤ ਰਾਸ਼ਨ ਸਮੱਗਰੀ ਪਹੁੰਚਾਈ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਚਿੱਤਰ ਸਿੰਘ, ਪ੍ਰਚਾਰਕ, ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ Machhiwara ਸਾਹਿਬ ਤੋਂ। ਸੋ ਅੱਜ ਅਸੀਂ ਇੱਥੇ ਪਿੰਡ ਧੁੱਲੇਵਾਲ ਪਹੁੰਚੇ ਹਾਂ ਜੀ, ਜਿੱਥੇ ਕੁਝ ਦਿਨਾਂ ਤੋਂ ਇਹ ਖਬਰਾਂ ਮਿਲ ਰਹੀਆਂ ਸੀ ਵੀ ਪਾਣੀ ਜਿਹੜਾ Sutlej ਦਾ ਪਾਣੀ ਬਹੁਤ ਚੜ੍ਹਿਆ ਹੋਇਆ ਹੈ। ਸੋ ਤਕਰੀਬਨ ਪਿਛਲੇ 7-8 ਦਿਨਾਂ ਤੋਂ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ Machhiwara ਸਾਹਿਬ ਤੋਂ ਇੱਥੇ ਸੇਵਾ ਪਹੁੰਚ ਰਹੀ ਹੈ। ਜਿਹੜੇ ਇਲਾਕੇ ਦੇ ਵੀਰ ਭੈਣ ਭਰਾ ਸਾਰੇ ਸੇਵਾ ਤੇ ਲੱਗੇ ਹੋਏ ਨੇ। ਸੋ ਨਿਰੰਤਰ ਦਿਨ ਵਿੱਚ ਇੱਕ ਵਾਰ ਉਹਨਾਂ ਦੇ ਲਈ ਇੱਥੇ ਲੰਗਰ ਦੀ ਸੇਵਾ ਹੋ ਰਹੀ ਹੈ। ਤੇ ਇਸ ਤੋਂ ਬਿਨਾਂ ਸਾਡੇ ਸੇਵਾਦਾਰ ਪੂਰੇ ਤਤਪਰ ਨੇ, ਜਿੱਥੋਂ ਵੀ ਸਾਨੂੰ ਕੋਈ ਫੋਨ ਕਾਲ ਆਉਂਦੀ, ਜਿਵੇਂ ਅੱਜ ਕੱਚੇ Machhiwara ਸਾਹਿਬ ਤੋਂ ਸਾਨੂੰ ਫੋਨ ਆਇਆ, ਸੋ ਉੱਥੇ ਵੀ ਜਿਹੜੀ ਆ ਉਹ ਸੇਵਾ ਪਹੁੰਚਦੀ ਕੀਤੀ ਗਈ ਹੈ। ਤੇ ਇਹਦੇ ਨਾਲ ਨਾਲ ਹੀ ਅਸੀਂ ਇਹ ਵੀ ਬੇਨਤੀ ਕਰਾਂਗੇ ਵੀ ਜੋ ਮਾਨਯੋਗ ਪ੍ਰਧਾਨ ਜੀ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਵੱਲੋਂ ਜੋ ਦਿਸ਼ਾ ਨਿਰਦੇਸ਼ ਹੋਏ ਨੇ, ਸੋ ਜੇ ਕਿਸੇ ਨੂੰ ਕਿਸੇ ਪ੍ਰਕਾਰ ਦੀ ਵੀ ਕੋਈ ਮਦਦ ਦੀ ਲੋੜ ਹੈ, ਕੋਈ ਰਾਸ਼ਨ ਦੀ, ਕੋਈ ਲੰਗਰ ਦੀ, ਕੋਈ ਰਿਹਾਇਸ਼ ਦੀ, ਸੋ ਗੁਰਦੁਆਰਾ ਚਰਨ ਕਮਲ ਸਾਹਿਬ ਜੀ ਦੇ ਦਰਵਾਜ਼ੇ 24 ਘੰਟੇ ਲੋੜਵੰਦਾਂ ਲਈ ਤੇ ਸੰਗਤਾਂ ਲਈ ਖੁੱਲ੍ਹੇ ਨੇ। ਆਪ ਜੀ ਉੱਥੇ ਪਹੁੰਚ ਸਕਦੇ ਹੋ, ਸੰਪਰਕ ਕਰ ਸਕਦੇ ਹੋ। ਸੋ ਅਰਦਾਸ ਕਰਾਂਗੇ ਮਹਾਰਾਜ ਕਿਰਪਾ ਕਰੇ, ਸਰਬੱਤ ਦਾ ਭਲਾ ਕਰੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇਈ ਜਸਮੀਨ ਸਿੰਘ, ਡਰੇਨੇਜ ਡਿਪਾਰਟਮੈਂਟ ਜੀ।
ਜੇ ਗੱਲ ਕਰੀਏ ਕੀ ਹੈਗਾ ਜੀ ਹਾਲਾਤ ਜਿਹੜੇ ਹੁਣ ਤਾਜ਼ਾ ਹਾਲਾਤ?
ਹਾਲਾਤ ਜੀ ਬਿਲਕੁਲ ਕੰਟਰੋਲਡ ਨੇ ਜੀ। ਕੱਲ੍ਹ ਪਾਣੀ ਥੋੜ੍ਹਾ ਜਿਹਾ ਵਧਿਆ ਸੀ ਜੀ, 1.5 ਲੱਖ ਹੋਇਆ, 1.25 ਲੱਖ ਦੇ ਨੇੜੇ ਤੇੜੇ ਹੋਇਆ ਸੀ ਜੀ। ਹੁਣ ਮੌਜੂਦਾ 70,000 ਕਿਊਸਿਕ ਚੱਲ ਰਿਹਾ ਜੀ। ਬਿਲਕੁਲ ਸੇਫ ਹੈ ਜੀ ਧੁੱਲੇ।
ਧੁੱਲੇਵਾਲ ਤੋਂ ਲੈ ਕੇ ਜਿੱਥੇ ਜਿਹੜਾ ਏਰੀਏ ਚੱਲ ਰਹੇ ਸੀਗੇ ਸਾਰੇ ਸੇਫ ਹੋ ਗਏ ਜੀ?
ਸਾਰੇ ਸੇਫ ਹੈ ਜੀ।
ਤੇ ਕਿੰਨੀ ਕੁ ਲੇਬਰ ਜਿਹੜੀ ਲੱਗੀ ਹੋਈ ਇੱਥੇ ਕੰਮ ਕਰ ਰਹੀ ਹੈ?
ਐਕਚੁਅਲੀ ਲੇਬਰ ਪਰਸੋਂ ਸਾਡੀ ਲਗਭਗ 100 ਬੰਦਾ ਲੱਗਿਆ ਸੀ ਜੀ। ਕੱਲ੍ਹ ਬਰਸਾਤ ਹੋਣ ਕਰਕੇ ਸ਼ੋਰਟੇਜ ਆ ਗਈ ਸੀ ਲੇਬਰ ਦੀ, ਪਰ ਸਾਡੀ ਲੇਬਰ ਨਾਲ ਦੀ ਨਾਲ ਪਲੱਗ ਕਰੀ ਗਈ ਜੀ। ਇਸ ਟਾਈਮ ਥੋੜ੍ਹੀ ਸਾਨੂੰ ਲੇਬਰ ਦੀ ਆਏ ਆ, ਸਾਡੇ ਨੀਚੇ ਮੱਤੇ ਬੜੇ ਥੋੜ੍ਹੀ ਜਿਹੀ ਢਾਹ ਲੱਗੀ ਹੋਈ ਹੈ ਜੀ। ਥੋੜ੍ਹੀ ਜਿਹੀ ਲੇਬਰ ਟੁੱਟਵੀਂ ਅਸੀਂ ਲਗਾ ਰਹੇ ਹਾਂ ਜੀ, ਥੋੜ੍ਹਾ ਜਿਹਾ ਉੱਧਰ ਮਤਲਬ ਵੀ ਪ੍ਰਬੰਧ ਹੋ ਜਾਣ ਤੇ ਇੱਥੇ ਬਾਕੀ ਜੰਗੀ ਪੱਧਰ 'ਤੇ ਚੱਲ ਰਿਹਾ ਜੀ ਕੰਮ।
ਠੀਕ ਹੈ।
ਜੇ ਗੱਲ ਕਰੀਏ ਆਪਣੇ ਪਿੰਡ ਫਸਿਆਂ ਦੀ, ਚਮਕੌਰ ਸਾਹਿਬ ਦੇ ਵਿੱਚ ਪੈਂਦਾ, ਤੇ ਇੱਕ ਦੌਲਤਪੁਰ, ਉਹਨਾਂ ਦੇ ਹਾਲਾਤ ਕਿਵੇਂ ਨੇ? ਕਈ ਜਗ੍ਹਾ ਕਹਿੰਦੇ
ਉਹਨਾਂ ਦੇ ਵੀ ਹਜੇ ਕੰਟਰੋਲਡ ਨੇ ਜੀ। ਉਹਨਾਂ ਦੇ ਮਤਲਬ ਜੋ ਜੀ ਸਾਹਿਬ ਨੇ ਉਹਨਾਂ ਦੇ ਇਨ ਟੱਚ ਜੇ ਜੀ ਅਸੀਂ, ਤੇ ਉਹ ਨਾਲ ਦੀ ਨਾਲ ਸਾਨੂੰ ਇਨਫੋਰਮੇਸ਼ਨ ਪ੍ਰੋਵਾਈਡ ਕਰ ਰਹੇ ਆ ਜੀ। ਜਦੋਂ ਵੀ ਕੋਈ ਕ੍ਰਿਟੀਕਲ ਸਿਚੁਏਸ਼ਨ ਆਏਗੀ ਜੀ, ਉਹ ਸਾਨੂੰ ਇੰਟੀਮੇਟ ਕਰ ਦੇਣਗੇ ਜੀ, ਅਸੀਂ ਪਹੁੰਚਾ।
ਜਿਵੇਂ ਪਿੰਡ ਦੇ ਵਿੱਚ ਡਰ ਦਾ ਵੀ ਮਾਹੌਲ ਪੈਦਾ ਹੋ ਜਾਂਦਾ ਵੀ ਹੜ੍ਹ ਦੇ ਆਉਣ ਦੀ ਸੰਭਾਵਨਾ ਹੈ, ਤੇ ਪਿੰਡ ਵਾਸੀਆਂ ਨੂੰ ਸੁਨੇਹਾ ਕੀ ਦੇ ਰਹੇ ਹੋ ਵੀ ਕਿਸ ਪੋਜੀਸ਼ਨ?
ਉਹਨਾਂ ਨੂੰ ਸੁਨੇਹਾ ਇਹੀ ਹੈ ਜੀ, ਮਤਲਬ ਵੀ ਅਫਵਾਹਾਂ ਤੋਂ ਬਚਣ ਜੀ। ਪ੍ਰਸ਼ਾਸਨ ਆਪਣੇ ਪੂਰਾ ਜ਼ੋਰ ਲਗਾ ਰਿਹਾ ਜੀ ਤੇ ਕੋਈ ਇਹੋ ਜਿਹੀ ਹਾਲ ਦੀ ਘੜੀ ਕੋਈ ਇਹੋ ਜਿਹੀ ਸਿਚੁਏਸ਼ਨ ਹੈ ਨਹੀਂ ਗੀ ਜਿਸ ਤੋਂ ਆਪਾਂ ਘਬਰਾਇਆ ਜਾ ਸਕੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।